ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ mohinderpalloomba। ਦੋਸਤੋ, ਤੁਹਾਨੂੰ ਯਾਦ ਹੋਏਗਾ ਪਿਛਲੇ ਸਾਲ ਇੱਕ ਖਬਰ ਬੜੀ ਹਾਈਲਾਈਟ ਹੋਈ ਸੀ ਕਿ ਸਿਵਲ ਹਸਪਤਾਲ ਮੋਗਾ ਦੇ ਜਨਰੇਟਰ ਜੋ ਨਵੰਬਰ ਦਸੰਬਰ ਮਹੀਨੇ, ਸਿਆਲਾਂ ਦੇ ਮਹੀਨਿਆਂ ਦੇ ਵਿੱਚ ਵੀ ਬੰਦ ਪਏ ਵੀ ਲੱਖਾਂ ਰੁਪਏ ਦਾ ਡੀਜ਼ਲ ਹੈ ਜਿਹੜਾ ਉਹ ਹਰ ਮਹੀਨੇ ਪੀ ਰਹੇ ਹੈ। ਸੋ ਉਹ ਗੱਲ ਬੜੀ ਹਾਈਲਾਈਟ ਹੋਈ ਸੀ ਔਰ ਉਸ ਤੋਂ ਬਾਅਦ ਉਹਦੀ ਸ਼ਿਕਾਇਤ ਹੋਈ, ਜਿਹਦੀ ਜਾਂਚ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਹੈ। ਉਹ ਹਲੇ ਜਾਂਚ ਕਿਸੇ ਪਾਸੇ ਲੱਗੀ ਨਹੀਂ। ਤੇ ਇੱਕ ਹੋਰ ਮੁੱਦਾ ਜਿਹੜਾ ਉਹ ਧਿਆਨ ਦੇ ਵਿੱਚ ਆਇਆ ਕਿ ਸਿਵਲ ਹਸਪਤਾਲ ਮੋਗਾ ਜੋ ਕਿ ਬਿਜਲੀ ਦਾ ਹੌਟਲਾਈਨ ਦੇ ਅਧੀਨ ਚੱਲ ਰਿਹਾ, ਉਹ ਕਰੋੜਾਂ ਰੁਪਏ ਦਾ ਕਰਜ਼ਾਈ ਹੋ ਚੁੱਕਿਆ। ਕਹਿਣ ਤੋਂ ਭਾਵ ਕੀ ਹੈ ਕਿ P S P C L ਦਾ ਤਿੰਨ ਕਰੋੜ ਰੁਪਏ ਤੋਂ ਉੱਪਰ ਦਾ ਬਕਾਇਆ ਜਿਹੜਾ ਉਹ ਸਿਵਲ ਹਸਪਤਾਲ ਮੋਗਾ ਵੱਲ ਬੋਲਦਾ ਪਿਆ ਔਰ ਹਰ ਮਹੀਨੇ ਇਹ ਬਿੱਲ ਵੱਧਦਾ ਜਾ ਰਿਹਾ ਹੈ ਔਰ ਤਕਰੀਬਨ ਢਾਈ ਲੱਖ ਤੋਂ ਲੈ ਕੇ ਚਾਰ ਲੱਖ ਰੁਪਏ ਤੱਕ ਸਰਚਾਰਜ ਹੀ ਪੈ ਰਿਹਾ। ਕਹਿਣ ਤੋਂ ਭਾਵ ਕੀ ਹੈ ਕਿ ਜੁਰਮਾਨਾ, ਪੈਂਡੈਂਸੀ ਦਾ ਜੁਰਮਾਨਾ ਜਿਹੜਾ ਉਹ ਢਾਈ ਲੱਖ ਤੋਂ ਉੱਪਰ ਹਰ ਮਹੀਨੇ ਪੈ ਰਿਹਾ। ਸੋ ਇਹਦੇ ਪਿੱਛੇ ਇਸ ਤੋਂ ਇਲਾਵਾ ਵੀ ਸਿਵਲ ਹਸਪਤਾਲ ਮੋਗਾ ਜਿਹੜਾ ਕਰੋੜਾਂ ਰੁਪਏ ਦਾ ਕਰਜ਼ਾਈ, ਪਹਿਲਾਂ ਵੀ ਇਹਦੇ ਬਾਰੇ ਰਿਪੋਰਟ ਕੀਤੀ ਜਾ ਚੁੱਕੀ ਹੈ ਕਿ ਸਿਵਲ ਹਸਪਤਾਲ ਮੋਗਾ ਜਿਹੜਾ ਤਕਰੀਬਨ ਦੋ ਕਰੋੜ ਰੁਪਏ ਦਵਾਈਆਂ ਦੇ ਫਰਮਾਂ ਦੇ ਜਿਹੜੇ ਬਕਾਇਆ ਰਹਿੰਦੇ ਸਿਵਲ ਹਸਪਤਾਲ ਮੋਗਾ ਵੱਲ। ਸੋ ਉਹ ਵੀ ਗੇੜੇ ਮਾਰਦੇ ਆ ਹਰ ਰੋਜ਼, ਉਹਨਾਂ ਦੇ ਨੁਮਾਇੰਦੇ ਆ ਜਿਹੜੇ ਸਿਵਲ ਹਸਪਤਾਲ ਮੋਗਾ ਦੇ ਵਿੱਚ ਗੇੜੇ ਮਾਰਦੇ ਰਹਿੰਦੇ ਆ। ਔਰ ਇਹ ਵੀ ਪਤਾ ਲੱਗਿਆ ਕਿ ਫਾਇਰ ਸੇਫਟੀ, ਜੋ ਕਿ A to Z fire safety company ਹੈ ਜਿਹੜੀ ਕਿ ਸਿਵਲ ਹਸਪਤਾਲ ਮੋਗਾ ਨੂੰ ਫਾਇਰ ਇਕਵਿਪਮੈਂਟਸ ਸਪਲਾਈ ਕਰਾਉਂਦੀ ਹੈ, ਸੋ ਉਹਨਾਂ ਦਾ ਪਿਛਲੇ ਤਿੰਨ ਸਾਲ ਦਾ ਤਕਰੀਬਨ ਸਵਾ ਚਾਰ ਲੱਖ ਰੁਪਈਆ ਸਿਵਲ ਹਸਪਤਾਲ ਬਕਾਇਆ ਖੜ੍ਹਾ ਹੈ ਔਰ ਉਹ ਹਰ ਰੋਜ਼ ਸਿਵਲ ਹਸਪਤਾਲ ਦੇ ਵਿੱਚ ਗੇੜੇ ਮਾਰਦੇ ਆ ਆਪਣੇ ਪੈਸੇ ਲੈਣ ਵਾਸਤੇ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤਾਂ ਜੇਕਰ ਇਹ ਸਾਰੀ ਅਮਾਊਂਟ ਨੂੰ ਜੋੜਿਆ ਜਾਵੇ ਤਾਂ ਤਕਰੀਬਨ ਸਾਢੇ ਪੰਜ ਛੇ ਕਰੋੜ ਰੁਪਏ ਦੇ ਕਰੀਬ ਇਹ ਅਮਾਊਂਟ ਬਣਦੀ ਹੈ ਜਿਹੜੀ ਕਿ ਸਿਵਲ ਹਸਪਤਾਲ ਮੋਗਾ ਦੀ ਦੇਣਦਾਰੀ ਹੈ। ਸੋ ਦੋਸਤੋ, ਇਹ ਹਾਲਾਤ ਬਣੇ ਕਿੱਦਾਂ, ਇਹਦੇ ਬਾਰੇ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇਹ ਸਾਰੇ ਮਿਸ ਮੈਨੇਜਮੈਂਟ ਦਾ ਜਿਹੜਾ ਮੁੱਦਾ ਹੈ। ਸਿਵਲ ਹਸਪਤਾਲ ਮੋਗਾ ਪੂਰੀ ਤਰ੍ਹਾਂ ਪ੍ਰੋਫਿਟ ਦੇ ਵਿੱਚ ਚੱਲ ਰਿਹਾ ਸੀ, ਇਹਦੇ ਖਾਤੇ ਆ ਜਿਹੜੇ ਉਹਨਾਂ ਦੇ ਵਿੱਚ ਅਕਸਰ ਲੱਖਾਂ ਰੁਪਇਆ ਜਮ੍ਹਾਂ ਰਹਿੰਦਾ ਸੀ, ਪਰ ਜਦੋਂ ਦੇ ਮੌਜੂਦਾ ਐਸਐਮਓ ਡਾਕਟਰ ਸੁਖਪ੍ਰੀਤ ਸਿੰਘ ਬਰਾੜ ਇੱਥੇ ਆਏ ਹੈ, ਸੋ ਉਹਨਾਂ ਵੱਲੋਂ ਮਿਸ ਮੈਨੇਜਮੈਂਟ ਕੀਤੀ ਜਾ ਰਹੀ ਹੈ, ਜਿਹੜੇ ਫੰਡਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਔਰ ਉਹਨਾਂ ਤੇ ਕਰਪਸ਼ਨ ਦੇ ਵੀ ਬਹੁਤ ਵੱਡੇ ਪੱਧਰ ਤੇ ਇਲਜ਼ਾਮ ਪਿਛਲੇ ਸਮੇਂ 'ਚ ਲੱਗਦੇ ਰਹੇ ਔਰ ਉਹਨਾਂ ਦੇ ਖਿਲਾਫ ਦਰਜਨਾਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਉਹ ਵੱਖ-ਵੱਖ ਲੋਕਾਂ ਵੱਲੋਂ ਕੀਤੀਆਂ ਗਈਆਂ। ਸੋ ਉਹਨਾਂ ਸ਼ਿਕਾਇਤਾਂ ਦਾ ਵੀ ਕੋਈ ਨਿਪਟਾਰਾ ਨਹੀਂ ਹੋਇਆ ਔਰ ਇਹਨੂੰ ਸਰਪ੍ਰਸਤੀ ਮਿਲ ਰਹੀ ਹੈ ਜਿਹੜੇ ਮੌਜੂਦਾ ਐਸਐਮਓ ਹੈ। ਇਸ ਗੱਲ ਦਾ ਜਿਹੜਾ ਇੱਕ ਬਹੁਤ ਵੱਡਾ ਸਵਾਲ ਹੈ ਕਿ ਇੱਕ ਅਜਿਹਾ ਅਫਸਰ ਜਿਹਦੇ ਅੰਦਰ ਕੋਈ ਕਾਬਲੀਅਤ ਨਹੀਂ ਹੈ, ਜਿਹਦੇ ਅੰਦਰ ਇਸ ਇੰਸਟੀਚਿਊਟ ਨੂੰ ਸਫਲਤਾਪੂਰਵਕ ਚਲਾਉਣ ਦਾ ਕੋਈ ਹੁਨਰ ਨਹੀਂ ਹੈ, ਸੋ ਉਹਨੂੰ ਕਿਉਂ ਪਿਛਲੇ ਚਾਰ ਸਾਲ ਤੋਂ ਲਗਾਤਾਰ ਇੱਥੇ ਰੱਖਿਆ ਜਾ ਰਿਹਾ? ਕਿਸ ਦੀ ਸਰਪ੍ਰਸਤੀ ਹੈ? ਕਿਉਂ ਨਹੀਂ ਉਸ ਦੀ ਬਦਲੀ ਹੋ ਰਹੀ, ਜਦ ਕਿ ਲੋਕਾਂ ਵੱਲੋਂ ਵੱਡੇ ਪੱਧਰ ਤੇ ਇਹ ਮੰਗ ਪਿਛਲੇ ਸਮੇਂ 'ਚ ਕੀਤੀ ਜਾਂਦੀ ਰਹੀ ਹੈ ਕਿ ਇਸ ਐਸਐਮਓ ਦੀ ਇੱਥੋਂ ਬਦਲੀ ਕੀਤੀ ਜਾਵੇ? ਸੋ ਕੌਣ ਆ ਉਹ ਸਰਕਾਰ ਦੇ ਵਿੱਚ, ਸਰਕਾਰ ਦੇ ਉਹ ਕਿਹੜੇ ਨੁਮਾਇੰਦੇ ਨੇ ਜਿਹੜੇ ਇਸ ਐਸਐਮਓ ਨੂੰ ਸਰਪ੍ਰਸਤੀ ਦੇ ਰਹੇ ਹੈ? ਔਰ ਜੋ ਮਿਸਮੈਨੇਜਮੈਂਟ ਲਗਾਤਾਰ ਜਾਰੀ ਹੈ, ਲੋਕਾਂ ਦਾ ਪੈਸਾ ਜਿਹੜਾ ਉਹਦੀ ਦੁਰਵਰਤੋਂ ਹੋ ਰਹੀ ਹੈ, ਸਰਕਾਰ ਦਾ ਪੈਸਾ ਜਿਹੜਾ ਲੋਕਾਂ ਵੱਲੋਂ ਟੈਕਸ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ ਉਹਦੀ ਦੁਰਵਰਤੋਂ ਹੋ ਰਹੀ ਹੈ ਤੇ ਸਿਵਲ ਹਸਪਤਾਲ ਦਿਨੋਂ ਦਿਨ ਦਿਨੋਂ ਦਿਨ ਨਿਘਾਰ ਦੇ ਵਿੱਚ ਜਾ ਰਿਹਾ ਹੈ। ਇੱਥੇ ਜਿਹੜਾ ਦਵਾਈਆਂ ਸਮੇਂ ਸਿਰ ਨਹੀਂ ਮਿਲ ਰਹੀਆਂ, ਪਰਚੀਆਂ ਲੋ ਹਾਲਾਂਕਿ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਕਿਸੇ ਵੀ ਮਰੀਜ਼ ਨੂੰ ਦਵਾਈ ਬਾਹਰੋਂ ਲੈਣ ਦੀ ਲੋੜ ਨਹੀਂ ਪਏਗੀ, ਪਰ ਇੱਥੇ ਦੇਖਿਆ ਅਸੀਂ ਅੱਜ ਵੀ ਕਿ ਮਰੀਜ਼ ਬਾਹਰੋਂ ਦਵਾਈਆਂ ਲੈ ਕੇ ਆ ਰਹੇ ਆ, ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ, ਸੋ ਉਹਨਾਂ ਨੂੰ ਦਵਾਈਆਂ ਬਾਹਰੋਂ ਦਵਾਈਆਂ ਲਿਆਉਣੀਆਂ ਪੈ ਰਹੀਆਂ। ਸੋ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ, ਜਿਸ ਤਰ੍ਹਾਂ ਹੈਪੇਟਾਈਟਸ ਸੀ ਦੇ ਟੈਸਟ ਪਿਛਲੇ ਸਾਢੇ ਤਿੰਨ ਮਹੀਨੇ ਤੋਂ ਬਿਨਾਂ ਕਿਸੇ ਦੇ ਹੁਕਮਾਂ ਤੋਂ, ਬਿਨਾਂ ਕਿਸੇ ਦੀ ਇਜਾਜ਼ਤ ਤੋਂ ਬੰਦ ਕੀਤੇ ਹੋਏ ਸੀ, ਜੋ ਕਿ GDB News ਵੱਲੋਂ ਜਦੋਂ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਪਿਛਲੇ ਦਿਨੀ ਜਦੋਂ ਡਾਇਰੈਕਟਰ ਸਾਹਿਬ ਇੱਥੇ ਆਏ ਸੀ, ਤਾਂ ਉਸ ਤੋਂ ਬਾਅਦ ਉਹ ਟੈਸਟ ਚਾਲੂ ਕੀਤੇ ਗਏ। ਸੋ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਜਿਹੜੇ ਇੱਦਾਂ ਦੀਆਂ ਮਿਸ ਮੈਨੇਜਮੈਂਟਸ ਹੈਗੀਆਂ ਜਿਹੜੀਆਂ ਚੱਲ ਰਹੀਆਂ ਔਰ ਮੌਜੂਦਾ ਸਰਕਾਰ ਵੱਲੋਂ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਇਹ ਦਿਨੋਂ ਦਿਨ ਲੋਕਾਂ 'ਤੇ ਭਾਰੀ ਪੈ ਰਹੀਆਂ। ਸਿਵਲ ਹਸਪਤਾਲ ਦਾ ਕਰਜ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਔਰ ਲੋਕ ਹੈ ਜਿਹੜੇ ਉਹਨਾਂ ਨੂੰ ਸਰਵਿਸਿਜ਼ ਪੂਰੀ ਤਰ੍ਹਾਂ ਪ੍ਰੋਵਾਈਡ ਨਹੀਂ ਹੋ ਰਹੀਆਂ। ਸੋ ਪੰਜਾਬ ਸਰਕਾਰ ਜੋ ਕਿ ਸਿਹਤ ਅਤੇ ਸਿੱਖਿਆ ਦੇ ਨਾਂ 'ਤੇ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਆਈ ਹੈ, ਸੋ ਉਹਦੀ ਇੱਕ ਬਹੁਤ ਵੱਡੀ ਜਵਾਬਦੇਹੀ ਇੱਥੇ ਬਣਦੀ ਹੈ। ਸਰਕਾਰ ਵੱਲ ਇੱਕ ਬਹੁਤ ਵੱਡਾ ਲੋਕਾਂ ਦਾ ਸਵਾਲ ਬਣਦਾ ਕਿ ਸਰਕਾਰ ਕੀ ਕਰ ਰਹੀ ਹੈ? ਕੀ ਇੱਕ ਅਫਸਰ ਇੰਨਾ ਜ਼ਿਆਦਾ ਪਾਵਰਫੁੱਲ ਹੈ ਕਿ ਉਹਨੂੰ ਬਦਲਣਾ ਹੀ ਮੁਸ਼ਕਲ ਹੋ ਗਿਆ ਸਰਕਾਰ ਲਈ, ਜਾਂ ਉਹਦਾ ਕੋਈ ਬਦਲਵਾਂ ਪ੍ਰਬੰਧ ਕਰਨਾ ਸਰਕਾਰ ਲਈ ਮੁਸ਼ਕਲ ਹੋ ਗਿਆ? ਸੋ ਇੱਕ ਬਹੁਤ ਵੱਡਾ ਸਵਾਲ ਹੈ ਕਿ ਅਜਿਹੇ ਭ੍ਰਿਸ਼ਟ ਅਫਸਰਾਂ ਨੂੰ ਕੌਣ ਸਰਪ੍ਰਸਤੀ ਦਿੰਦਾ ਹੈ? ਇੱਕ ਇਮਾਨਦਾਰ ਸਰਕਾਰ ਜੋ ਕਿ ਆਪਦੇ ਆਪ ਨੂੰ ਇਮਾਨਦਾਰ ਹੋਣ ਦਾ ਦਮ ਭਰਦੀ ਹੈ, ਸੋ ਅਜਿਹੀ ਸਰਕਾਰ ਦੇ ਵਿੱਚ ਅਜਿਹੇ ਭ੍ਰਿਸ਼ਟ ਅਫਸਰ ਜੇਕਰ ਆਪਣੇ ਕੁਰਸੀ 'ਤੇ ਬਣੇ ਰਹਿੰਦੇ ਹੈ ਜਾਂ ਲਗਾਤਾਰ ਆਪਣੀ ਕਰਪਸ਼ਨ ਹੈ ਜਿਹੜੀ ਉਹਨੂੰ ਜਾਰੀ ਰੱਖਦੇ ਹੈ, ਲੋਕਾਂ ਦੇ ਟੈਕਸ ਵਾਲੇ ਪੈਸੇ ਦੀ ਦੁਰਵਰਤੋਂ ਕਰਦੇ ਹੈ, ਤਾਂ ਸਵਾਲ ਉੱਠਣੇ ਲਾਜ਼ਮੀ ਹੈ। ਸੋ ਸਰਕਾਰ ਇਹਦੇ ਬਾਰੇ ਜਵਾਬਦੇਹ ਹੈ। ਸੋ ਸਿਹਤ ਮੰਤਰੀ ਬਲਬੀਰ ਸਿੰਘ ਜੀ ਜੋ ਕਿ ਅੱਜ ਕੱਲ੍ਹ ਆਪਣੀ ਇਲੈਕਸ਼ਨ ਦੇ ਵਿੱਚ ਪੂਰੀ ਤਰ੍ਹਾਂ ਵਿਅਸਤ ਹੈ, ਉਹਨਾਂ ਨੂੰ ਤਾਂ ਸ਼ਾਇਦ ਅੱਜ ਕੱਲ੍ਹ ਸਿਵਲ ਹਸਪਤਾਲਾਂ ਦੀ ਕੋਈ ਚਿੰਤਾ ਹੀ ਨਹੀਂ ਰਹੀ, ਸਰਕਾਰੀ ਅਦਾਰਿਆਂ ਦੀ ਜਾਂ ਹਸਪਤਾਲਾਂ ਦੀ ਕੋਈ ਚਿੰਤਾ ਹੀ ਨਹੀਂ ਰਹੀ ਹੋਣੀ। ਸੋ ਇਹ ਇੱਕ ਬਹੁਤ ਵੱਡਾ ਸਵਾਲ ਹੈ ਕਿ ਸਰਕਾਰ ਕੀ ਕਰ ਰਹੀ ਹੈ। ਸੋ ਇਸ ਸੰਬੰਧੀ ਆਪਾਂ ਸਿਵਲ ਹਸਪਤਾਲ ਮੋਗਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਸੁਖਪ੍ਰੀਤ ਬਰਾੜ ਅਤੇ P S P C L ਦੇ ਐਸ ਡੀ ਓ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸੱਚਾਈ ਜੋ ਹੈਗੀ ਆ ਬਿਜਲੀ ਦੇ ਬਿੱਲ ਦੀ, ਉਹ ਤੁਹਾਡੇ ਸਨਮੁਖ ਰੱਖਾਂਗੇ। ਸੋ ਆਓ ਆਪਾਂ ਕੋਸ਼ਿਸ਼ ਕਰਦੇ ਹਾਂ ਐਸਐਮਓ ਦੇ ਨਾਲ ਤੇ ਐਸਡੀਓ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ। ਚਲੋ ਆਜੋ ਬਾਹਰ, ਆਪਾਂ ਇੱਥੇ ਖੜ੍ਹ ਕੇ।
ਇੱਥੇ ਪੁੱਛ ਲਓ ਇਹਨਾਂ ਤੋਂ।
ਸੋ ਇਸ ਸੰਬੰਧੀ ਜਦੋਂ ਅਸੀਂ senior medical officer doctor Sukhpreet Singh Brar ji ਦੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ ਤਾਂ ਪਤਾ ਲੱਗਿਆ ਕਿ ਉਹ ਅੱਜ ਛੁੱਟੀ ਤੇ ਨੇ ਤੇ ਚੰਡੀਗੜ੍ਹ ਗਏ ਹੋਏ ਆ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ ਸਰ, ਵਧੀਆ ਜੀ। ਤੁਹਾਡੇ ਕੋਲ ਆਏ ਸੀਗੇ, ਪਤਾ ਲੱਗਿਆ ਛੁੱਟੀ ਤੇ ਹੋ ਤੁਸੀਂ।
ਮੈਂ ਬਾਹਰ ਆਊਟ ਆਫ ਸਟੇਸ਼ਨ ਤੇ ਨਿਕਲਿਆ।
ਹਾਂਜੀ ਹਾਂਜੀ, ਗੱਲ ਕਰ ਸਕਦੇ ਹਾਂ ਸਰ?
ਹਾਂ, ਦੱਸੋ ਦੱਸੋ।
ਸਰ, ਇੱਕ ਨਿਊਜ਼ ਆਈ ਸੀ ਸਾਡੇ ਕੋਲ ਵੀ ਸਿਵਲ ਹਸਪਤਾਲ ਦਾ ਤਿੰਨ ਕਰੋੜ ਤੋਂ ਉੱਪਰ ਦਾ ਬਿਜਲੀ ਦਾ ਬਿੱਲ ਬਕਾਇਆ,
ਹਾਂਜੀ ਹਾਂਜੀ।
ਤੇ ਉਹਦੇ ਬਾਰੇ ਪਤਾ ਕਰਨਾ ਸੀਗਾ ਵੀ ਵਾਕਈ ਸਹੀ ਗੱਲ ਹੈ ਕਿ
ਹਾਂਜੀ, ਉਹ ਪੇ ਹੋ ਰਿਹਾ ਜੀ, ਗਵਰਨਮੈਂਟ ਵੱਲੋਂ ਥੋੜਾ ਥੋੜਾ ਕਰਕੇ ਪੈਸਾ ਆ ਰਿਹਾ ਵਾ।
ਇਹ ਸਰ ਇੰਨੀ ਪੈਂਡੈਂਸੀ ਕਿਵੇਂ ਬਣ ਗਈ ਆਪਣੀ?
ਪੁਰਾਣੇ ਪੁਰਾਣੇ ਟਾਈਮ ਦੀ ਹੈ ਜੀ, ਓਲਡ ਟਾਈਮ ਦੀ। ਬਾਕੀ ਤੁਹਾਨੂੰ ਡਿਟੇਲ ਕੱਲ੍ਹ ਕਢਾ ਕੇ ਦੱਸ ਦੂੰਗਾ ਮੈਂ ਸਾਰੀ, ਠੀਕ ਹੈ? ਕੱਲ੍ਹ ਕਾਲ ਕਰ ਦੂੰਗਾ ਜਦੋਂ ਆ ਕੇ ਮੈਂ ਉਹਦੇ ਤੁਹਾਨੂੰ ਡਿਟੇਲ ਸਾਰੀ ਦੱਸ ਦੂੰਗਾ, ਠੀਕ ਹੈ?
ਅੱਛਾ ਅੱਛਾ ਅੱਛਾ, ਓਕੇ ਓਕੇ ਸਰ, ਠੀਕ ਹੈ ਜੀ,
ਹਾਂਜੀ ਹਾਂਜੀ, thank you, thank you.
Okay. ਇਸ ਸੰਬੰਧੀ ਜਦ ਅਸੀਂ ਐਸਡੀਓ ਬਿਜਲੀ ਬੋਰਡ ਦੇ ਨਾਲ ਗੱਲਬਾਤ ਕਰਨ ਲਈ P S P C L ਦੇ ਦਫ਼ਤਰ ਵਿੱਚ ਪਹੁੰਚੇ ਸਬਅਰਬਨ ਡਿਵੀਜ਼ਨ ਦੇ ਵਿੱਚ, ਤਾਂ ਉਹਨਾਂ ਨੇ ਕੋਡ ਆਫ ਕੰਡਕਟ ਲਾਗੂ ਹੋਣ ਕਾਰਨ ਕੈਮਰੇ ਮੂਹਰੇ ਬੋਲਣ ਤੋਂ ਥੋੜ੍ਹੀ ਹਿਚਕਚਾਹਟ ਦਿਖਾਈ, ਪਰ ਉਹਨਾਂ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਇਹ ਗੱਲ ਬਿਲਕੁਲ ਦਰੁਸਤ ਹੈ ਕਿ ਜਿਹੜਾ ਤਿੰਨ ਕਰੋੜ ਤਿੰਨ ਲੱਖ ਰੁਪਏ ਦਾ ਬਕਾਇਆ ਸੀ, ਜਿਹਦੇ ਵਿੱਚੋਂ ਸ਼ੁੱਕਰਵਾਰ ਨੂੰ ਹੀ ਦੋ ਤਰੀਕ ਨੂੰ ਜਿਹੜਾ ਉਨਤਾਲੀ ਲੱਖ ਰੁਪਏ ਦੀ ਪੇਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ, ਜਿਸ ਕਾਰਨ ਹੁਣ ਲਗਭਗ ਦੋ ਕਰੋੜ ਛਿਆਹਠ ਲੱਖ ਰੁਪਏ ਦੀ ਰਕਮ ਹਾਲੇ ਵੀ ਬਕਾਇਆ। ਅਤੇ ਇਹ ਜਿਹੜੀ ਪੈਂਡੈਂਸੀ ਹੈ ਉਹ ਦੋ ਹਜ਼ਾਰ ਅਠਾਰਾਂ ਤੋਂ, ਦਸੰਬਰ ਦੋ ਹਜ਼ਾਰ ਅਠਾਰਾਂ ਤੋਂ ਖੜ੍ਹਨੀ ਸ਼ੁਰੂ ਹੋਈ, ਜਿਹੜੀ ਕਿ ਮੌਜੂਦਾ ਐਸਐਮਓ ਦੇ ਆਉਣ ਤੋਂ ਪਹਿਲਾਂ ਲਗਭਗ ਇੱਕ ਕਰੋੜ ਤੋਂ ਉੱਪਰ ਰਾਸ਼ੀ ਹੈ ਜਿਹੜੀ ਉਹ ਪੈਂਡਿੰਗ ਸੀ। ਸੋ ਇਹ ਇੱਕ ਕਰੋੜ ਦੀ ਰਾਸ਼ੀ ਵੱਧਦੀ ਵੱਧਦੀ ਹੁਣ ਦੋ ਹਜ਼ਾਰ ਚੌਵੀ ਤੱਕ ਪਹੁੰਚਦੇ ਪਹੁੰਚਦੇ ਲਗਭਗ ਤਿੰਨ ਕਰੋੜ 'ਤੇ ਪਹੁੰਚ ਗਈ ਹੈ। ਸੋ ਇਹ ਗੱਲ ਤਾਂ ਬਿਲਕੁਲ ਦਰੁਸਤ ਹੈ ਕਿ ਬਿਜਲੀ ਬੋਰਡ ਦਾ ਜਿਹੜਾ ਸਿਹਤ ਵਿਭਾਗ ਵੱਲ ਬਿੱਲ ਪੈਂਡਿੰਗ ਹੈ ਔਰ ਪੌਣੇ ਤਿੰਨ ਕਰੋੜ ਦੇ ਲਗਭਗ ਹਾਲੇ ਵੀ ਪੈਂਡਿੰਗ ਹੈ, ਔਰ ਉਹਦੇ ਵਿੱਚੋਂ ਜਿਹੜਾ ਹੈਗਾ ਮੌਜੂਦਾ ਐਸਐਮਓ ਦੇ ਦੌਰਾਨ ਜਿਹੜਾ ਹੈਗਾ ਦੇ ਕਾਰਜਕਾਲ ਦੇ ਦੌਰਾਨ ਲਗਭਗ ਡੇਢ ਤੋਂ ਪੌਣੇ ਦੋ ਕਰੋੜ ਰੁਪਈਆ ਜਿਹੜਾ ਮੌਜੂਦਾ ਐਸਐਮਓ ਦੇ ਦੌਰਾਨ ਹੈ ਜਿਹੜਾ ਪੈਂਡਿੰਗ ਹੋਇਆ। ਸੋ ਇਹ ਪੂਰੇ ਅੰਕੜੇ ਨੇ।
ਜਿਹੜੇ ਰਕਮ ਦੇ ਸਬੰਧ ਦੇ ਵਿੱਚ ਕਿ ਆਮ ਲੋਕ ਜਿਨ੍ਹਾਂ ਦੇ ਤਕਰੀਬਨ ਪੰਜ ਹਜ਼ਾਰ ਦੀ ਪੈਂਡਿੰਗ ਅਮਾਉਂਟ ਹੋਣ ਤੋਂ ਬਾਅਦ ਕਨੈਕਸ਼ਨ ਕੱਟ ਦਿੱਤੇ ਜਾਂਦੇ ਆ, ਆਮ ਉਪਭੋਗਤਾ ਜਿਹੜੇ ਆ ਉਹਨਾਂ ਨੂੰ ਦਫ਼ਤਰਾਂ ਦੇ ਚੱਕਰ ਕੱਟਣੇ ਪੈਂਦੇ ਆ, ਪਰ ਸਿਵਲ ਹਸਪਤਾਲ ਹੌਟਲਾਈਨ ਹੋਣ ਕਾਰਨ P S P C L ਦੇ ਜਿਹੜੇ ਅਧਿਕਾਰੀ ਮਜਬੂਰ ਨੇ ਕਿ ਉਹ ਕਨੈਕਸ਼ਨ ਵੀ ਨਹੀਂ ਕੱਟ ਸਕਦੇ। ਤੇ ਇਹ ਵੀ ਗੱਲ ਜਿਹੜੀ ਹੈਗੀ ਹੈ ਐਸ ਡੀ ਓ ਸਾਹਿਬ ਵੱਲੋਂ ਦੱਸੀ ਗਈ ਹੈ ਕਿ ਤਕਰੀਬਨ ਹਰ ਮਹੀਨੇ ਰਿਕਵਰੀ ਨੋਟਿਸ ਹੈ ਜਿਹੜਾ ਐਸ ਐਮ ਓ ਸਾਹਿਬ ਨੂੰ ਜਾ ਰਿਹਾ, ਪਰ ਜਿਹੜੀ ਉਹਦੇ 'ਤੇ ਰਿਕਵਰੀ ਜਿਹੜੀ ਉਹਦੀ ਹਲੇ ਹੋ ਨਹੀਂ ਰਹੀ। ਇਸ ਕਾਰਨ ਜਿਹੜਾ ਲਗਾਤਾਰ ਰਿਕਵਰੀ ਨੋਟਿਸ ਆ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਆ। ਧੰਨਵਾਦ ਜੀ।